ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
करता नीचे आते समय नहीं किया, भाग गया।
ਕਿ ਚਾਰ ਹਜ਼ਾਰ ਰੁਪਏ ਗੂਗਲ ਪੇ ਕੀਏ?
हाँ, नगद कैश दिया हमने उसको, कैश दिया हमने।
ਚਾਰ ਹਜ਼ਾਰ ਰੁਪਏ ਲੈ ਗਿਆ। ਅੱਛਾ।
और वो बोला गूगल पे करूंगा, नेट नहीं चला था ना, तो हमने कहा आते समय कर देना, जब नेट चलेगा तब कर देना।
ਅੱਛਾ ਜੀ।
वो किया ही नहीं उसने।
ਉੱਥੇ ਬਾਈ ਕਹਿੰਦਾ ਇੱਕ ਬਾਈ ਨੂੰ ਮੈਂ ਚਾਰ ਹਜ਼ਾਰ ਰੁਪਇਆ ਕਰਤਾ ਤੇ ਉਹਨੇ ਮੈਨੂੰ ਵਾਪਸ ਸੈਂਡ ਹੀ ਨਹੀਂ ਕੀਤਾ। ਆਪਾਂ ਪਹੁੰਚ ਗਏ ਜੀ ਸ੍ਰੀ ਹੇਮਕੁੰਟ ਸਾਹਿਬ। ਹਾਂਜੀ, ਆਪਾਂ ਨੇ ਕਰ ਲਿਆ ਇਸ਼ਨਾਨ ਸਰੋਵਰ ਸਾਹਿਬ ਤੋਂ, ਲਿਆ ਹੁਣ ਮੱਥਾ ਟੇਕਣ। ਮੱਥਾ ਟੇਕਦੇ ਆ ਤੇ ਅੰਦਰ ਦਾ।
ਸਟਾਰ ਅਸ਼ਟਪਦੀ।
ਹਾਂਜੀ, ਰੱਖ ਲਏ ਅਸੀਂ ਨੇ ਕੱਪੜੇ ਕੁੱਪੜੇ ਗੱਡੀ 'ਚ। ਜਿਹੜੇ ਮੇਰੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਜਰੂਰ ਕਰਿਓ। Lakhraj motor garage Raikot. Video ਕਿਹੋ ਜਿਹੀ ਲੱਗੀ, ਜਰੂਰ ਕਮੈਂਟ ਕਰਕੇ ਦੱਸਿਓ ਜੀ। ਵੱਜ ਗਏ ਚਾਰ ਤੇ ਹੁਣ ਚੱਲੇ ਉੱਪਰ ਨੂੰ ਤੇ ਬੈਗ ਬਾਈ ਕੋਲੇ ਰੱਖ ਤੇ ਆਪਾਂ ਨੇ।
ਬੈਗ ਬਾਈ ਕਹਿੰਦਾ ਇੱਥੇ ਹੀ ਰੱਖ ਜਿਓ, ਔਖੇ ਹੋਵੋਗੇ। ਤਿੰਨ ਬੈਗ ਅਸੀਂ ਰੱਖ ਗਏ ਇੱਥੇ।
ਇੱਥੇ ਰੂਮ ਦੀ ਚਾਬੀ ਫੜਾ ਦੇ।
ਤੇ ਆ ਸਾਹਮਣੇ ਆਹੀ ਹੋਟਲ 'ਚ ਰੁਕੇ ਸੀ ਅਸੀਂ, ਆਹ ਸਾਹਮਣੇ ਆਹ ਇੱਥੇ ਬੈਗ ਰੱਖ ਗਏ।
ਆਹ ਹੋਟਲ ਜ਼ਰੂਰ
ਤੇ ਬਾਬੇ ਦੀ ਕਿਰਪਾ ਨਾਲ ਅਸੀਂ ਤੁਰਨ ਲੱਗੇ ਆਂ।
ਤੇ ਇੱਥੇ
ਜੈਕਾਰਾ ਲਾ ਕੇ ਛੋਟਾ ਜਿਹਾ ਬੋਲੇ ਸੋ ਨਿਹਾਲ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦੇ ਵੱਜ ਗਏ ਚਾਰ ਤੇ ਹੁਣ ਆਪਾਂ ਇੱਥੋਂ ਗੋਬਿੰਦ ਧਾਮ ਤੋਂ ਚੱਲ ਰਹੇ ਹਾਂ ਉੱਤੇ ਨੂੰ ਹੇਮਕੁੰਟ ਸਾਹਿਬ ਨੂੰ ਤੇ ਤੁਰ ਪਏ ਅਸੀਂ ਤਿੰਨੇ ਜਣੇ। ਰਾਹ 'ਚ ਪਹੁੰਚ ਕੇ ਸਭ ਦਿਖਾਉਂਦੇ ਆ ਤੁਹਾਨੂੰ ਨਾਲੇ ਯਾਤਰਾ ਕਿਵੇਂ ਆ, ਕੀ ਆ ਉੱਤੇ ਦਾ ਮਾਹੌਲ, ਕਿਹੋ ਜਿਹਾ ਰਸਤਾ ਕਿਵੇਂ ਆ।
ਗੋਬਿੰਦ ਧਾਮ ਗਿਆਰਾਂ ਛੱਡ
ਗੋਬਿੰਦ ਧਾਮ ਤੋਂ ਹੁਣ ਅਸੀਂ ਚਾਲੇ ਪਾ ਲਏ ਜੀ ਹੇਮਕੁੰਟ ਸਾਹਿਬ ਨੂੰ। ਬਣੇ ਰਹੋ ਵੀਡੀਓ 'ਚ, ਜ਼ਰੂਰ ਐਂਡ ਤੱਕ ਦੇਖਿਓ ਜੀ। ਹਾਂਜੀ, ਵੱਜ ਗਏ ਸਵੇਰ ਦੇ ਪੰਜ, ਇੱਕ ਘੰਟਾ ਹੋ ਗਿਆ ਪੂਰਾ ਤੁਰਿਆ ਨੂੰ। ਇੱਕ ਘੰਟੇ ਦੇ ਵਿੱਚ ਡੇਢ ਕਿਲੋਮੀਟਰ,
ਨਹਾ ਧੋ ਕੇ ਵੀ
ਡੇਢ ਕਿਲੋਮੀਟਰ ਇੱਕ ਘੰਟੇ 'ਚ ਨਿਕਲਿਆ।
ਦਸ ਵਜੇ ਫੇਰ ਤਾਂ ਨੂੰ ਚੜ੍ਹ ਗਏ।
ਪੰਜ ਵਜੇ ਯਾਨੀ ਪੂਰਾ ਦਿਨ ਨਿਕਲਿਆ ਆ ਇੱਥੇ ਬਿਲਕੁਲ ਸਾਫ਼। ਪੂਰੇ ਪੰਜ ਵੱਜ ਗਏ ਇਸ ਟਾਈਮ ਤੇ ਡੇਢ ਕਿਲੋਮੀਟਰ ਆ ਗਏ ਆਪਾਂ ਤੇ ਜਾਣਾ ਹਜੇ ਹੋਰ ਉੱਪਰ, ਮੇਰੇ ਖਿਆਲ ਚਾਰ ਕਿਲੋਮੀਟਰ ਹੋਰ ਉੱਪਰ ਜਾਣਾ, ਉਹ ਵੀ ਕਰਦੇ ਆ। ਚੜ੍ਹਾਈ ਪੂਰੀ ਚੜ੍ਹਾਈ ਜਮਾ ਇੱਕ ਲੱਖ ਦਾ ਸਿੱਧੀ ਚੜ੍ਹਾਈ ਆ ਇੱਥੋਂ ਗੋਬਿੰਦ ਘਾਟ ਤੋਂ ਗੋਬਿੰਦ ਧਾਮ ਤੱਕ ਇੰਨੀ ਚੜ੍ਹਾਈ ਨਹੀਂ ਸੀ ਜਿੰਨੀ ਇੱਥੋਂ ਗੋਬਿੰਦ ਧਾਮ ਤੋਂ ਹੇਮਕੁੰਟ ਸਾਹਿਬ ਦੀ ਇੱਕਦਮ ਉੱਚੀ ਸਿੱਧੀ ਚੜ੍ਹਾਈ ਆ। ਕਰਦੇ ਆ ਚੜ੍ਹਾਈ ਪੂਰੀ ਦਿਖਾਉਂਦੇ ਆ। ਕੋਈ ਡੇਢ ਕਿਲੋਮੀਟਰ ਉੱਥੋਂ ਆਏ ਆ ਅਸੀਂ, ਉਹ ਸਾਹਮਣੇ ਗੁਰਦੁਆਰਾ, ਉਹਦੇ ਨਾਲ ਕੋਲ ਹੋਟਲ ਦਿੰਦਾ ਤੇ ਉੱਥੋਂ ਆਏ ਆ ਡੇਢ ਕਿਲੋਮੀਟਰ ਉੱਪਰ, ਇੰਨੀ ਚੜ੍ਹਾਈ, ਡੇਢ ਕਿਲੋਮੀਟਰ ਆ ਗਏ ਜੀ। ਹੁਣ ਚੱਲਦੇ ਆ ਅੱਗੇ।
ਖੱਚਰਾਂ ਤੇ ਬਹੁਤ ਚੜ੍ਹਾਈ ਪੈਂਦੀ ਆ। ਜਿਹੜੇ ਵਿਚਾਰੇ ਬਜ਼ੁਰਗ ਹੁੰਦੇ ਨੇ, ਚੜ੍ਹਨਾ ਪੈਂਦਾ ਉਹਨਾਂ ਨੂੰ, ਨਹੀਂ ਚੜ੍ਹਿਆ ਜਾਂਦਾ। ਪਰ ਇਹਨਾਂ ਦਾ ਹੈ ਬਹੁਤ ਬੁਰਾ ਹਾਲ ਆ, ਪੈਰ ਪੂਰ ਬਹੁਤ ਤਿਲਕਦੇ ਨੇ। ਚੜ੍ਹਾਈ ਹੈ ਹੀ ਬਹੁਤ ਆ, ਸਿੱਧੀ ਚੜ੍ਹਾਈ ਆ। ਬੰਦਿਆਂ ਦਾ ਬੁਰਾ ਹਾਲ ਹੋ ਜਾਂਦਾ ਤਾਂ ਬੇਜ਼ਬਾਨ ਨੇ ਵਿਚਾਰੇ, ਪਰ ਇਹਨਾਂ ਦਾ ਬਿਜ਼ਨਸ ਆ, ਕੀ ਕਰਨ, ਆਹੀ ਇਹਨਾਂ ਨੇ ਚਾਰ ਮਹੀਨੇ ਕਮਾਉਣਾ। ਸੂਰਜ ਦੀ ਪਹਿਲੀ ਕਿਰਨ ਜੀ ਪਹਾੜੀ ਤੇ ਪੈਂਦੀ ਹੋਈ, ਦੇਖੋ ਕਿੰਨਾ ਖੂਬਸੂਰਤ ਨਜ਼ਾਰਾ। ਸ਼ਾਇਦ ਤੁਸੀਂ ਕੈਮਰੇ ਦੇਖ ਪਾਵੋ ਕਿ ਨਹੀਂ, ਜੋ ਮੈਂ ਅੱਖਾਂ ਨਾਲ ਦੇਖ ਰਿਹਾ। ਵਾਕਈ ਕੁਦਰਤ ਦੇ ਰੰਗ ਨਿਆਰੇ ਨੇ। ਕੁਦਰਤ ਕੁਦਰਤ ਆ ਜੀ, ਮੰਨਣਾ ਪੈਣਾ, ਸਲੂਟ ਆ। ਨਜ਼ਾਰਾ ਆ ਗਿਆ, ਸਾਰੀ ਥਕਾਵਟ ਲਹਿ ਗਈ ਸਾਡੀ ਆ ਵਿਊ ਦੇਖ ਕੇ। ਛੇ ਵੱਜ ਗਏ ਜੀ ਤੇ ਚਾਰ ਵਜੇ ਤੁਰਿਆ, ਦੋ ਘੰਟੇ ਹੋ ਗਏ ਪੂਰੇ ਤੁਰਿਆਂ ਨੂੰ। ਪਹੁੰਚ ਗਏ ਅੱਧ ਵਿਚਕਾਰ, ਦੋ ਘੰਟੇ ਹੋਰ ਲੱਗਣਗੇ। ਦੋ ਘੰਟੇ ਬਾਅਦ ਆਪਾਂ ਨੇ ਪਹੁੰਚ ਜਾਣਾ ਬਾਬਾ ਜੀ ਦੇ ਕੋਲ। ਮੱਥਾ ਟੇਕਦੇ ਆ, ਪੂਰੇ ਦੋ ਘੰਟੇ ਲੱਗਣਗੇ ਹਲੇ। ਬਹੁਤ ਹੌਲੀ ਜਾਣਾ, ਚੜ੍ਹਾਈ ਬਹੁਤ ਆ, ਬਾਹਲੀ ਚੜ੍ਹਾਈ ਆ। ਮੇਰੇ ਨਾਲ ਦੇ ਪਤਾ ਨਹੀਂ ਕਿੱਥੇ ਰਹਿ ਗਏ, ਜਿਹੜੇ ਨਾਲ ਦੇ ਸੀ ਦੋ ਜਣੇ, ਗੁਰਮੀਤ ਸਿੰਘ, ਭਾ ਸਿੰਘ, ਕਿਤੇ ਨਹੀਂ ਦਿੰਦੇ ਹੈਗੇ। ਆਉਣਗੇ ਹੌਲੀ ਹੌਲੀ।
करता नीचे आते समय नहीं किया, भाग गया।
ਕਿ ਚਾਰ ਹਜ਼ਾਰ ਰੁਪਏ ਗੂਗਲ ਪੇ ਕੀਏ?
हाँ, नगद कैश दिया हमने उसको।
अच्छा।
बंदे को बोला गूगल पे करता हूँ, गूगल नहीं किया, भाग गया।
अच्छा। पैसे देकर नहीं किया?
नहीं किया ही नहीं, हमारे खाते में डाले ही नहीं।
आपसे चार हजार रुपए ले गया?
कैश दिया हमने।
अच्छा।
और वो बोला गूगल पे करूंगा, नेट नहीं चला था ना, तो हमने कहा आते समय कर देना, जब नेट चलेगा तब कर देना।
अच्छा।
वो किया ही नहीं उसने, हमने नंबर भी नहीं लिया था। हो गया।
चला गया।
हो गया, पर कोई बात नहीं, क्यों।
चलो। वो महल अपना डाल ले। ਚਾਹ ਪੀਣ ਰੁਕੇ ਸੀ ਇੱਥੇ ਰਾਹ 'ਚ। ਉੱਥੇ ਬਾਈ ਕਹਿੰਦਾ ਇੱਕ ਬਾਈ ਨੂੰ ਮੈਂ ਚਾਰ ਹਜ਼ਾਰ ਰੁਪਇਆ ਕਰਤਾ ਤੇ ਉਹਨੇ ਮੈਨੂੰ ਵਾਪਸ ਸੈਂਡ ਹੀ ਨਹੀਂ ਕੀਤਾ, ਚਲਿਆ ਗਿਆ, ਨਾ ਮੁੜ ਕੇ ਆਇਆ। ਕਹਿੰਦਾ ਮੈਂ ਤਾਂ ਚਾਹ ਵੀ ਪਿਲਾ ਦਿੰਦਾ ਬੰਦਿਆਂ ਨੂੰ, ਪੈਸੇ ਬਾਅਦ ਚੋਂ ਦੇ ਦਿਓ, ਪਰ ਬੰਦੇ ਇਹੋ ਜਿਹੇ ਨੇ, ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਘਰ ਭਰ ਜਵੇ, ਪਰ ਉਹਨਾਂ ਦਾ ਯਾਤਰਾ ਇਹਦਾ ਕੋਈ ਫਾਇਦਾ ਨਹੀਂ ਹੈਗਾ। ਇਹਨੇ ਦਸ ਰੁਪਏ ਵੀ ਰੱਖ ਲੈਣਾ। ਉਰੇ ਕਈ ਬੰਦੇ ਐਂ ਬਿਠਾ ਕੇ ਲਿਆਉਂਦੇ ਨੇ ਵਿਚਾਰੇ ਬਜ਼ੁਰਗਾਂ ਨੂੰ, ਜਿਨ੍ਹਾਂ ਦਾ ਨਹੀਂ ਤੁਰ ਹੁੰਦਾ। ਚਾਰ ਬੰਦੇ, ਕਈ ਖੱਚਰਾਂ ਤੇ, ਕਈ ਐਂ ਲੈ ਕੇ ਆਉਂਦੇ ਨੇ। ਇਹਨਾਂ ਤੁਰਨ ਦਾ ਦੇਖੋ, ਇੱਕੋ ਡਿੰਗ ਪੜਦੇ ਨੇ ਚਾਰੇ ਜਣੇ ਇੱਕ ਪਾਸ, ਸਟੈਪ ਬਾਈ ਸਟੈਪ ਇੱਕ ਡਿੰਗੇ ਤੁਰਨਾ ਇਹਨਾਂ ਨੇ।
ਹੌਲੀ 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 ਇਹਨਾਂ ਨੇ ਚੜ ਜਾਣਾ, ਰੁਕਣਾ ਹੈ ਨਹੀਂ, ਸਫ਼ਰ ਪੂਰਾ ਕਰਨਾ।
ਆ ਗਏ ਜੀ ਕੋਲੇ, ਕੱਢਿਆ ਬਹੁਤ ਸਫ਼ਰ ਤੇ ਬਸ ਆ ਗਿਆ ਹੁਣ। ਉਹ ਉਹਦੇ ਸਾਹਮਣੇ ਦਿਖਣ ਲੱਗ ਗਿਆ Gurduwara sahib, ਨਿਸ਼ਾਨ ਸਾਹਿਬ ਉਹ ਉਹਦੇ ਦੀਂਦਾ। ਬਸ ਆ ਗਏ, ਬਹੁਤ ਚੜ੍ਹਾਈ ਟੱਪ ਕੇ ਆਇਆ, ਬੱਦਲ ਸਾਹਿਬ ਥੱਲੇ, ਬਹੁਤ ਉਚਾਈ ਤੇ ਆ ਗਏ, ਪਹੁੰਚ ਗਏ। ਬਸ ਅੱਧਾ ਘੰਟਾ ਘੰਟਾ ਹੋਰ ਲੱਗੂ ਉੱਥੇ ਤੱਕ ਪਹੁੰਚ ਜਾਣਾ। ਬਹੁਤ ਵਧੀਆ ਵਿਊ ਆ, ਦੇਖੋ ਪਾਣੀ ਕਿੰਨਾ ਸੋਹਣਾ ਚੱਲਦਾ, ਠੰਡਾ ਪਾਣੀ, ਠੰਡੀ ਹਵਾ, ਠੰਡ। ਹੋਰ ਵੀ ਦਿਖਾਉਂਦੇ ਆ ਤੁਹਾਨੂੰ ਅੱਗੇ ਚੱਲ ਕੇ, ਵੀਡੀਓ ਜ਼ਰੂਰ ਐਂਡ ਤੱਕ ਦੇਖਿਓ ਜੀ। ਆਹ ਪੌੜੀਆਂ ਜਾਂਦੀਆਂ ਨੇ ਜੀ, ਆਹ ਇੱਕ ਕਿਲੋਮੀਟਰ ਤੇ ਆਹ ਜਾਂਦਾ ਰਾਹ, ਇਧਰੋਂ ਪੈਂਦਾ ਡੇਢ ਕਿਲੋਮੀਟਰ। ਇਹ ਥੋੜੀ ਚੜ੍ਹਾਈ ਘੱਟ ਆ, ਪਲੇਨ ਆ ਜਾਣੀ ਤਾਂ ਡੇਢ ਕਿਲੋਮੀਟਰ ਪੈ ਜਾਂਦਾ। ਤੇ ਆਹ ਪੌੜੀਆਂ ਨੇ, ਆਹ ਪੈਂਦੀਆਂ ਨੇ ਡੇਢ ਕਿਲੋਮੀਟਰ। ਉਹ ਦੇਖੋ ਬਹੁਤ ਉੱਪਰ ਤੱਕ ਨੇ, ਉਹ ਮੈਨੂੰ ਵੀ ਨਹੀਂ ਦੀਂਦਾ, ਪਰ ਪੌੜੀਆਂ ਚੜ੍ਹ ਕੇ ਜਾਣਾ ਔਖਾ ਕੰਮ ਆ ਮੇਰੇ ਹਿਸਾਬ ਨਾਲ। ਇੱਧਰ ਚ ਹੀ ਜਾਵੇ, ਡੇਢ ਕਿਲੋਮੀਟਰ ਤਾਂ ਹੈਗਾ, ਪਰ ਸੌਖਾ ਰਹਿੰਦਾ ਬੰਦਾ, ਪਲੇਨ ਰਾਹ ਸੌਖਾ ਰਹਿੰਦਾ, ਚੜ੍ਹਾਈ ਘੱਟ ਆ, ਥੋੜੀ ਥੋੜੀ ਆ, ਅੱਧਾ ਕਿਲੋਮੀਟਰ ਦੀ ਬਾਟ ਏ ਵੱਧ ਆ, ਪਰ ਕੋਈ ਗੱਲ ਨਹੀਂ, ਬੰਦਾ ਸੌਖਾ ਰਹਿੰਦਾ। ਪਰ ਤੁਸੀਂ ਆਪਦੀ ਕਮੈਂਟ ਕਰਕੇ ਰਾਏ ਜ਼ਰੂਰ ਦੱਸਿਓ ਵੀ ਪੌੜੀਆਂ ਵਾਲਾ ਰਾਹ ਸਹੀ ਆ ਕਿ ਆਹ ਰਾਹ ਸਹੀ ਆ। ਕਮੈਂਟ ਜ਼ਰੂਰ ਕਰਿਓ, ਆਪਦੀ ਰਾਏ ਜ਼ਰੂਰ ਦੱਸਿਓ। ਜਿਹੜਾ ਮੇਰਾ ਵੀਰ ਭਰਾ ਆਇਆ ਉਹ ਵੀ ਦੱਸੇ ਵੀ ਕਿਹੜੇ ਰਾਹ ਗਿਆ ਸੀ, ਕਿਹੜਾ ਉਹਨੂੰ ਸਹੀ ਰਿਹਾ। ਪਹਿਲਾਂ ਗੋਬਿੰਦ ਘਾਟ ਤੋਂ ਜੀ ਗੋਬਿੰਦ ਧਾਮ ਤੱਕ ਹੈਲੀਪੈਡ ਬਣਿਆ ਹੋਇਆ ਸੀਗਾ, ਉੱਥੇ ਤੱਕ ਸੇਵਾ ਸੀ।
ਵੀਡੀਓ 'ਚ ਬਣੇ ਰਹੋ ਜੀ।
ਤੇ ਹੁਣ ਗੋਬਿੰਦ ਧਾਮ ਤੋਂ ਲੈ ਕੇ ਸ੍ਰੀ ਹੇਮਕੁੰਟ ਸਾਹਿਬ ਤੱਕ ਬਣ ਗਿਆ, ਯਾਨੀ ਇਹ ਚੱਲਦਾ ਨਹੀਂ, ਚੱਲਣ ਲੱਗ ਜਾਣਾ। ਐਤਕੀ ਸਾਲ ਜਦੋਂ ਆਵਾਂਗੇ ਫਿਰ ਸ਼ਾਇਦ ਹੈਲੀਕਾਪਟਰ ਰਾਹੀਂ ਇੱਥੇ ਸਭ ਆਉਣ ਲੱਗ ਜਾਣ ਸੰਗਤਾਂ, ਜਦ ਤੱਕ ਚੱਲ ਜੂਗਾ। ਬਣ ਗਿਆ, ਕੰਪਲੀਟ ਹੋ ਗਿਆ, ਬਸ ਥੋੜਾ ਜਿਹਾ ਰਹਿ ਗਿਆ, ਐਤਕੀ ਹੋ ਜੂ ਤੇ ਇਹਨੇ ਬਣ ਜਾਣਾ ਰੈਡੀ। ਫਿਰ ਬੰਦਾ ਐ ਆ ਕਿ ਸਵੇਰੇ ਆ ਕੇ ਸ਼ਾਮ ਨੂੰ ਮੁੜ ਸਕਦਾ ਵਾਪਸ, ਕਿਉਂਕਿ ਹੈਲੀਕਾਪਟਰ ਵੱਧ ਤੋਂ ਵੱਧ ਪੰਦਰਾਂ ਮਿੰਟ 'ਚ ਇੱਥੇ ਪਹੁੰਚਾ ਦਿੰਦਾ, ਗੋਬਿੰਦ ਘਾਟ ਤੋਂ ਲੈ ਕੇ ਤੇ ਆਪਣੇ ਸ੍ਰੀ ਹੇਮਕੁੰਟ ਸਾਹਿਬ ਤੱਕ। ਇੱਥੋਂ ਡੇਢ ਕਿਲੋਮੀਟਰ ਦੀ ਵਾਟ ਰਹਿ ਜਾਂਦੀ ਆ ਤੇ ਉਹ ਬੰਦਾ ਹੱਸ ਕੇ ਪਾਰ ਕਰ ਲੈਂਦਾ। ਤੇ ਆ ਪੌੜੀਆਂ ਦੇ ਕੋਲ ਬਣਦਾ, ਜਿੱਥੇ ਪੌੜੀਆਂ ਸਿੱਧੀਆਂ ਚੜ੍ਹਦੀਆਂ ਨੇ ਉਹਦੇ ਨਾਲ ਥੋੜਾ ਜਿਹਾ ਮੂਹਰੇ ਆ ਕੇ ਉੱਥੇ ਬਣ ਰਿਹਾ। ਬਹੁਤ ਵਧੀਆ। ਚਲੋ ਮਹਾਰਾਜ ਜੀ ਫਿਰ ਬੁਲਾਉਣਗੇ, ਫਿਰ ਆਵਾਂਗੇ, ਦੇਖਾਂਗੇ। ਬਰਫ਼ ਬਹੁਤ ਹੈ ਪਈ ਆ, ਕੱਲ ਪਰਸੋਂ ਹੀ ਪਈ ਹੋਈ ਆ, ਦੋ ਤਿੰਨ ਦਿਨ ਪਹਿਲਾਂ ਦੀ।
ਆਪਾਂ ਪਹੁੰਚ ਗਏ ਜੀ ਸ਼੍ਰੀ ਹੇਮਕੁੰਟ ਸਾਹਿਬ, ਆ ਗਏ ਉੱਪਰ ਤੇ ਹੁਣ ਸਰੋਵਰ ਵੱਲ ਚੱਲਦੇ ਆਂ, ਇਸ਼ਨਾਨ ਕਰਦੇ ਆਂ ਤੇ ਫਿਰ ਮੱਥਾ ਟੇਕਦੇ ਆਂ। ਇਸ਼ਨਾਨ ਪਾਣੀ ਕਰਕੇ ਮੱਥਾ ਟੇਕਾਂਗੇ ਤੇ ਫਿਰ ਜਲ ਪਾਣੀ ਛਕਾਂਗੇ, ਉਸ ਤੋਂ ਬਾਅਦ ਵਾਪਸੀ ਕਰਾਂਗੇ। ਟਾਈਮ ਹੋ ਗਿਆ ਇਸ ਟਾਈਮ, ਟਾਈਮ ਕਿੰਨਾ ਹੋ ਗਿਆ? ਸਾਢੇ ਦਸ ਹੋ ਗਏ, ਸਾਢੇ ਦਸ, ਚਾਰ ਵਜੇ ਤੁਰੇ, ਸਾਢੇ ਦਸ ਹੋ ਗਏ। ਚੱਲਦੇ ਆ ਇਸ਼ਨਾਨ ਪਾਣੀ ਕਰਕੇ ਤੇ ਫਿਰ ਅੱਗੇ ਦਾ ਤੁਹਾਨੂੰ ਦਿਖਾਉਂਦੇ ਆ। ਪਹਿਲਾਂ ਇਸ਼ਨਾਨ ਕਰ ਲਈਏ ਜੀ, ਵੀਡੀਓ ਬਣਾਇਓ। ਹਾਂਜੀ, ਆਪਾਂ ਨੇ ਕਰ ਲਿਆ ਇਸ਼ਨਾਨ ਸਰੋਵਰ ਸਾਹਿਬ ਤੋਂ, ਮੀਂਹ ਲੱਗ ਗਿਆ ਪੈਣ ਤੇ ਚੱਲੇ ਹੁਣ ਮੱਥਾ ਟੇਕਣ। ਮੱਥਾ ਟੇਕਦੇ ਆ ਤੇ ਅੰਦਰ ਦਾ ਵਿਊ ਦਿਖਾਉਂਦੇ ਆ ਤੁਹਾਨੂੰ, ਜ਼ਰੂਰ ਵੀਡੀਓ ਐਂਡ ਤੱਕ ਦੇਖਿਓ ਵਲੋਗ। ਤੇ ਅੰਦਰ ਦਿਖਾਉਂਦੇ ਆ ਤੁਹਾਨੂੰ ਮੱਥਾ ਟੇਕਦੇ ਆ, ਮੀਂਹ ਪੈਣ ਲੱਗ ਗਿਆ ਹੁਣ। ਚੱਲਦੇ ਆ ਅੰਦਰ, ਜਲ ਪਾਣੀ ਛਕਦੇ ਆ ਪ੍ਰਸ਼ਾਦਾ।
ਕੋ ਕਹੀ ਚੀਰਾ। ਬਿਸਮਨਾ ਬਿਸਮ ਰਹੇ ਬਿਸਮਾਦ, ਨਾਨਕ ਆਪਣੀ ਗਤ ਜਨ ਆਪ। ਜਾਂ ਅਛਲ ਅਸ਼ੀਦ ਅਧੀਰ ਸਮਾਇਆ, ਉਹ ਕਿਸ ਵਿਆਪਤ ਮਾਇਆ। ਆਪ ਕੋ ਆਪੇ ਆਦੇਸ ਹੈ, ਤੇ ਗੁਣ ਕਾ ਨਾਹੀ ਪ੍ਰਵੇਸ਼ ਹੈ। ਜਹ ਕਈ ਏਕ ਭਗਵੰਤਾ, ਤਿਨ ਕੌਣ ਚਿੰਤ।
ਚਾਰ।
ਅਸ਼ਟਪਦੀ। ਆਪ ਕਤੇ ਅਰਥ ਨਿਹਾਰ, ਆਪੇ ਕਾ ਵਿਸਥਾਰ। ਜਸ ਭਾਵੇ ਤਾਂ ਸ੍ਰਿਸ਼ਟ ਉਪਾਇ, ਆਪਣੇ ਭਾਣੇ ਲੈ ਸਮਾਏ। ਤੁਮ ਤੇ ਭਿੰਨ ਨ ਹੋਈ ਕਿਛ ਹੋਏ, ਆਪਨ ਸੂਤ ਸਭ ਜਗਤ ਬਲੋਏ। ਜਾ ਕੋ ਪ੍ਰਭ ਜੀਵਾ ਬੁਝਾਏ, ਸਚ ਨਾਮ ਸੋਈ ਜਨ ਪਾਏ।
ਜੀ ਹੇਮਕੁੰਟ ਸਾਹਿਬ, ਸ੍ਰੀ ਹੇਮਕੁੰਟ ਸਾਹਿਬ, ਮੀਂਹ ਪੈਂਦਾ ਸਰੋਵਰ।
ਸੋ ਸੰਦਰਸੇ ਤਤ ਕਬਿਤਾ, ਨਾਨਕ ਸੁਖ ਸ੍ਰਿਸ਼ਟ ਕਾ ਜੇਤਾ। ਜੀਅ ਜੰਤਰ ਸਭ ਤਾ ਕੇ ਹਾਥ, ਦੀਨ ਦਿਆਲਾ ਨਾਥ ਕੋ ਨਾਥ। ਜਿਸ ਰਾਖਾ ਤਿਸ।
ਹਾਂਜੀ, ਮੱਥਾ ਟੇਕ ਲਿਆ ਆਪਾਂ ਨੇ। ਮੱਥਾ ਟੇਕ ਕੇ ਆ ਪੌੜੀਆਂ ਰਾਹੀਂ ਹੁਣ ਥੱਲੇ ਚ ਆ ਰਹੇ ਆ। ਪਹਿਲਾਂ ਆਏ ਸੀ ਰਸਤੇ ਤੇ ਸੜਕ ਥਾਈਂ, ਹੁਣ ਪੌੜੀਆਂ ਰਾਹੀਂ ਥੱਲੇ ਆ ਰਹੇ ਆ।
ਆ ਸੋ ਆ ਸੋਟੀ ਦੇ ਆ ਮੇਰੇ ਵਾਲੀ।
ਤੇ ਆਉਣਾ ਸੌਖਾ, ਪੌੜੀਆਂ ਤੋਂ ਉਤਰਨਾ, ਚੜ੍ਹਨਾ ਔਖਾ, ਤਾਂ ਕਰਕੇ ਪੌੜੀਆਂ ਵਾਲੇ ਪਾਸੇ ਜੀ ਥੱਲੇ ਆ ਰਹੇ ਆ। ਸਟੈਪ ਬਾਈ ਸਟੈਪ ਸੌਖਾ, ਇਹਦੇ ਨਾਲ ਛੇਤੀ ਪਹੁੰਚ ਜਾਂਗੇ। ਹਾਂਜੀ, ਅਸੀਂ ਆ ਗਏ ਹੇਠਾਂ, ਪੂਰੇ ਚਾਲੀ ਮਿੰਟ ਲੱਗ ਗਏ ਸਾਨੂੰ। ਇੱਧਰ ਚ ਹੀ ਗਏ ਸੀ ਤੇ ਇੱਧਰ ਚ ਹੀ ਆਏ ਆ।
ਇੱਧਰ ਚ ਹੀ ਆਉਣ ਆਉਣ ਨੂੰ ਚਾਲੀ ਮਿੰਟ ਲੱਗ ਗਏ ਪੂਰੇ, ਚਾਲੀ ਮਿੰਟ 'ਚ ਹੀ ਥੱਲੇ ਉਤਰੇ ਆ। ਉਤਰਨ ਨੂੰ ਤਾਂ ਠੀਕ ਆ, ਚੜ੍ਹਨ ਨੂੰ ਔਖਾ ਕੰਮ ਇੱਧਰ ਦੀ। ਬਾਕੀ ਹੋਰ ਵੀ ਦਿਖਾਉਂਦੇ ਆ ਤੁਹਾਨੂੰ ਸਾਰਾ ਕੁਝ। ਦੇਖੋ ਜੀ ਵਾਪਸੀ ਦਾ ਮਾਹੌਲ, ਵਾਪਸ ਆ ਰਹੇ ਆ। ਕਿੰਨੀ ਧੁੰਦ ਪੈ ਰਹੀ ਆ, ਠੰਡ, ਮੀਂਹ ਵਾਂਗੂ ਕਣੀਆਂ ਡਿੱਗਦੀਆਂ ਨੇ ਧੁੰਦ ਦੀਆਂ।
ਪਹਿਲਾਂ ਅਸੀਂ ਬੱਦਲਾਂ ਤੋਂ ਉੱਤਰੇ ਸੀ, ਇਸ ਵਾਰ ਤਾਂ ਬੱਦਲਾਂ ਦੇ
ਹਾਂ, ਬੱਦਲਾਂ 'ਚ ਆ ਗਏ, ਜਿਵੇਂ ਸੈਂਟਰ 'ਚ ਬੱਦਲ ਨੇ ਆ, ਠੰਡ ਪੂਰੀ ਆ। ਹੋਰ ਵੀ ਦਿਖਾਉਂਦੇ ਆ ਤੁਹਾਨੂੰ ਬਥੇਰਾ ਕੁਛ ਇੱਥੋਂ ਥੱਲੇ ਜਾ ਕੇ। ਥੋੜੇ ਟਾਈਮ 'ਚ ਬੱਦਲ ਆ ਜਾਂਦੇ ਨੇ, ਥੋੜੇ ਟਾਈਮ ਧੁੱਪ ਨਿਕਲ ਆਉਂਦੀ ਆ, ਪਤਾ ਹੀ ਨਹੀਂ ਲੱਗਦਾ। ਜੇ ਧੁੱਪ ਨਿਕਲੀ ਉਹ ਵੀ ਤੁਹਾਨੂੰ ਦਿਖਾਵਾਂਗੇ ਜੀ। ਬਣੇ ਰਹੋ ਵਲੋਗ 'ਚ। ਹਾਂਜੀ, ਅਸੀਂ ਪਹੁੰਚ ਗਏ ਉੱਥੇ ਜਿੱਥੋਂ ਸਵੇਰੇ ਚਾਰ ਵਜੇ ਤੁਰੇ ਸੀਗੇ ਤੇ ਉੱਥੇ ਪਹੁੰਚ ਗਏ। ਟਾਈਮ ਹੋ ਗਿਆ ਸਾਢੇ ਤਿੰਨ ਤੇ ਉੱਪਰੋਂ ਬਾਰਾਂ ਵਜੇ ਤੁਰ ਪਏ ਸੀ, ਸਾਢੇ ਤਿੰਨ ਵਜੇ ਇੱਥੇ ਆ ਗਏ। ਤੇ ਇੱਥੋਂ ਦੇਖਦੇ ਹਾਂ ਹੁਣ ਮੂਹਰਲਾ ਕੀ ਵਿਚਾਰ ਆ, ਲੱਤਾਂ ਭਾਰ ਝੱਲਦੀਆਂ ਨਹੀਂ ਝੱਲਦੀਆਂ। ਆਹ ਰੂਮ 'ਚ ਜਾ ਕੇ ਦੇਖਦੇ ਹਾਂ ਗੋਬਿੰਦ ਧਾਮ ਵੀ ਰੂਮ ਦੇ ਵਿੱਚ ਜਾ ਕੇ ਕੀ ਕਹਿੰਦਾ ਸਰੀਰ। ਜੇ ਤਾਂ ਮਾਰੂ ਹੱਲਾ ਫਿਰ ਤਾਂ ਜਾਵਾਂਗੇ ਥੱਲੇ ਗੋ ਗੋਬਿੰਦ ਘਾਟ ਤੱਕ, ਨਹੀਂ ਫਿਰ ਇੱਥੇ ਰੁਕਾਂਗੇ। ਆਹ ਦੇਖੋ ਆ ਕੇ ਬਾਈ ਉਹਨੇ ਉੱਪਰੋਂ ਕਿਵੇਂ ਬੈਠੇ ਨੇ ਹੇਠਾਂ, ਪਾਣੀ ਦਾ ਆਨੰਦ ਲੈ ਰਹੇ ਨੇ, ਮੌਜਾਂ ਮਾਣ ਰਹੇ ਨੇ, ਮੌਜਾਂ ਹੀ ਮੌਜਾਂ ਕਹਿੰਦੇ। ਦੇਖੋ ਬਾਈਆਂ ਦੇ ਨਜ਼ਾਰੇ। ਪਹੁੰਚ ਗਏ ਆਪਾਂ ਗੋਬਿੰਦ ਧਾਮ। ਗੋਬਿੰਦ ਧਾਮ ਪਹੁੰਚ ਗਏ, ਗੋਬਿੰਦ ਧਾਮ, ਗੋਬਿੰਦ ਧਾਮ। ਤੇ ਉਹ ਕਿਹੜਾ ਸੀ ਆ ਉੱਥੇ? ਗੋਬਿੰਦ ਘਾਟ। ਹੁਣ ਇੱਥੇ ਦੇਖਦੇ ਆਂ ਵੀ ਘਾਟ ਤੱਕ ਜਾਇਆ ਜਾਊ ਕਿ ਨਹੀਂ, ਜਾਂ ਇੱਥੇ ਹੀ ਸਟੇ ਕਰਨੀ ਪਊ ਗੋਬਿੰਦ ਧਾਮ। ਆ ਜਾ ਕੇ ਰੂਮ ਸਿਲੈਕਟ ਕਰਦੇ ਆਂ, ਪੈ ਕੇ ਮਾੜਾ ਮੋਟਾ ਫਿਰ ਦੇਖਦੇ ਆਂ। ਉੱਥੇ ਜਾ ਕੇ ਦੇਖਦੇ ਆਂ ਰੂਮ 'ਚ ਕੀ ਬਣਦਾ, ਜਾਈਏ ਜਾਂ ਰੁਕੀਏ। ਚਲੋ ਜੀ, ਮਿਲਦੇ ਆ ਰੂਮ 'ਚ। ਅਸੀਂ ਆ ਗਏ ਗੋਬਿੰਦ ਧਾਮ ਤੋਂ, ਹੁਣ ਗੋਬਿੰਦ ਘਾਟ ਲਈ ਚੱਲੇ ਆ। ਸਾਨੂੰ ਥੋੜਾ ਕੰਮ ਅੱਗੇ ਜਾਣਾ, ਤਾਂ ਕਰਕੇ ਅਸੀਂ ਰੁਕੇ ਨਹੀਂ ਹੈਗੇ। ਤੇ ਪੁਲ ਦੇ ਉੱਤੇ ਚੱਲਿਆ ਗਏ ਸੀਗੇ ਅਸੀਂ ਹੇਠਾਂ 'ਚ ਹੀ ਪੁਲ ਦੇ, ਉਹ ਉੱਥੋਂ 'ਚ ਹੀ ਆਏ ਸੀ, ਉਹ ਨਹੀਂ ਨਾ ਉਹ ਤੁਹਾਨੂੰ ਪੁਲ ਜਿਹਾ, ਤੇ ਚੱਲੇ ਹੁਣ ਉੱਪਰ 'ਚ ਹੀ। ਦੇਖੋ ਵਿਊ। ਹਾਂਜੀ, ਅਸੀਂ ਰਾਤ ਆ ਗਏ ਸੀ ਗੋਬਿੰਦ ਘਾਟ ਤੇ ਆ ਕੇ ਪੈ ਗਏ ਸੀ। ਰਾਤ ਕਵੇਲਾ ਵਾਲਾ ਹੋ ਗਿਆ ਸੀ, ਤਾਂ ਕਰਕੇ ਵੀਡੀਓ ਨਹੀਂ ਬਣਾਈ। ਹੁਣ ਸਵੇਰੇ ਸਾਝਰੇ ਉੱਠ ਕੇ ਅਸੀਂ ਨਹਾ ਧੋ ਕੇ ਮੱਥਾ ਟੇਕ ਚੱਲੇ ਆ ਗੋਬਿੰਦ ਘਾਟ Gurduwara sahib ਆ ਜਿਹੜਾ ਬਣਿਆ ਹੋਇਆ ਗੋਬਿੰਦ ਘਾਟ 'ਚ। ਆਹ Gurduwara sahib 'ਚ ਆ ਗਏ ਮੱਥਾ ਟੇਕਣ ਤੇ ਮੱਥਾ ਟੇਕ ਕੇ ਫਿਰ ਚੱਲਦੇ ਆ ਵਾਪਸ।
ਹਾਂਜੀ, ਮੱਥਾ ਟੇਕ ਲਿਆ ਗੋਬਿੰਦ ਘਾਟ ਆ ਕੇ, ਪ੍ਰਸ਼ਾਦਾ ਪਾਣੀ ਛਕ ਲਿਆ ਤੇ ਹੁਣ ਚੱਲੇ ਆ ਵਾਪਸ ਪਾਰਕਿੰਗ ਵੱਲ ਨੂੰ। ਉੱਥੋਂ ਗੱਡੀ ਚੱਕਾਂਗੇ ਤੇ ਫਿਰ ਚੱਲਾਂਗੇ ਜੀ ਸ਼੍ਰੀਨਗਰ। ਸ਼੍ਰੀਨਗਰ ਜਾ ਕੇ ਉੱਥੇ ਰੁਕਾਂਗੇ, ਦੇਖਾਂਗੇ, ਫਿਰ ਉੱਥੋਂ ਦਾ ਗਾਹਾਂ ਦਾ ਪ੍ਰੋਗਰਾਮ ਬਣਾਵਾਂਗੇ। ਹੁਣ ਇੱਥੋਂ ਬਾਅਦ ਚੱਲੇ ਆ ਸਿੱਧਾ ਸ਼੍ਰੀਨਗਰ। ਸ਼੍ਰੀਨਗਰ ਪਹੁੰਚ ਕੇ ਦੇਖਾਂਗੇ ਕੀ ਅੱਗੇ ਦੀ ਪਲੈਨਿੰਗ ਆ। ਇਧਰੋਂ ਮੱਥਾ ਟੇਕ ਲਿਆ, ਸਭ ਹੋ ਗਏ ਗੁਰੂ ਦਾ ਸਾਰਾ ਕੰਮ, ਮਹਾਰਾਜ ਦਾ Gurduwara sahib ਸਭ ਕਿਤੇ ਗੁਰੂ ਘਰ ਮੱਥਾ ਟੇਕ ਆਏ, ਯਾਨੀ ਇਧਰੋਂ Gurduwara sahib ਵਾਲਾ ਸਭ ਕਿਤੇ ਜਾ ਆਏ। ਤੇ ਹੁਣ ਮਾੜਾ ਮੋਟਾ ਜਾਂਦੇ ਵਾਪਸੀ ਘੁੰਮਾ ਫਿਰਾਂਗੇ ਤੇ ਉਹ ਵੀ ਤੁਹਾਨੂੰ ਦਿਖਾਵਾਂਗੇ, ਤੇ ਵੀਡੀਓ ਜ਼ਰੂਰ ਬਣੇ ਰਹੋ। ਹਾਂਜੀ, ਰੱਖ ਲਏ ਅਸੀਂ ਨੇ ਕੱਪੜੇ ਕੁਪੜੇ ਗੱਡੀ 'ਚ, ਬੈਗ ਗੱਡੀ 'ਚ ਰੱਖ ਲਏ ਤੇ ਹੁਣ ਤੁਰਨ ਲੱਗੇ ਆ ਗੋਬਿੰਦ ਘਾਟ ਤੋਂ। ਤੁਰਦੇ ਆ ਤੇ ਅੱਗੇ ਚੱਲਦੇ ਆ। ਤੇ ਤੁਸੀਂ ਨੇ ਵੀਡੀਓ ਨੂੰ ਦੇਖ ਕੇ ਜਰੂਰ ਲਾਈਕ, ਸ਼ੇਅਰ, ਕਮੈਂਟ ਜਰੂਰ ਕਰਨਾ ਤੇ ਵੀਡੀਓ ਕਿਹੋ ਜਿਹੀ ਲੱਗੀ ਜਰੂਰ ਦੱਸਣਾ। ਜਿੱਥੋਂ ਸਾਤੋਂ ਭੁੱਲ ਹੋਈ ਆ ਜਾਂ ਜੋ ਵੀ ਕੁਝ ਦੱਸਿਆ ਜਾਂ ਕੋਈ ਮਿਸਟੇਕ ਹੋਈ ਆ ਜਾਂ ਵਧੀਆ ਲੱਗਿਆ, ਕੋਈ ਵੀ ਚੀਜ਼ ਸਹੀ ਲੱਗੀ ਤਾਂ ਜਰੂਰ ਕਮੈਂਟ ਕਰਕੇ ਦੱਸਣਾ ਵੀਰ ਭਰਾ ਨੇ। ਜਿਹੜੇ ਮੇਰੇ ਵੀਰ ਭਰਾ ਨੇ ਪੇਜ ਨੂੰ ਨਹੀਂ ਫੋਲੋ ਕੀਤਾ, ਜਰੂਰ ਕਰਿਓ, Lakhraj motor garage Raikot. Video ਕਿਹੋ ਜਿਹੀ ਲੱਗੀ ਜਰੂਰ ਕਮੈਂਟ ਕਰਕੇ ਦੱਸਿਓ ਜੀ। ਸਤਿ ਸ੍ਰੀ ਅਕਾਲ।